ਉਹਨਾਂ ਦੇ ਸ਼ੇਰ ਹੈਗੇ ਕਿ ਹੁੰਦਾ ਸੀ ਇੱਥੇ ਸ਼ਖਸ ਇੱਕ ਸੱਚਾ ਕਿੱਧਰ ਗਿਆ, ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ। ਉਹੀ ਕਹਿ ਉਹਨਾਂ ਲਈ ਕਹਿ ਸਕਦੇ, ਉਹਨਾਂ ਦੇ ਸ਼ੇਰ ਹੈ। ਕਹਿਣ ਨੂੰ ਯਾਰ ਸੁੱਝਦਾ ਨਹੀਂ ਕੁਛ, ਹਜ਼ਾਰਾਂ ਲੱਖਾਂ ਕਰੋੜਾਂ ਗੱਲਾਂ, ਪਰ ਕੋਈ ਗੱਲ ਨਹੀਂ ਆ ਰਹੀ। ਵੀਹ ਪੱਚੀ ਸਾਲ ਤੋਂ ਜੇ ਕੋਈ ਮੇਰੀ ਕੋਈ ਵੀ ਇੰਟਰਵਿਊ ਸੁਣੀ ਹੋਣੀ ਹੈ, ਕੋਈ ਐਸੀ ਨਹੀਂ ਹੋਣੀ ਜਿਹਦੇ 'ਚ ਗੁਰੂ ਜੀ ਦਾ ਜ਼ਿਕਰ ਨਹੀਂ ਹੁੰਦਾ ਸੀ ਨਾ।
ਜੀ।
ਔਰ ਇਹ ਗੱਲ ਵੀ ਹਰ ਚ- ਸੁਣੀ ਹੋਣੀ ਹੈ ਕਿ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ ਸੀ ਯਾਰ, ਇਹਨਾਂ ਸਮਿਆਂ 'ਚ ਅਸੀਂ ਵੀ ਮਾੜਾ ਮੋਟਾ ਕਲਮ ਕਸਾਈ ਕਰਦੇ ਜਦੋਂ ਗੁਰੂ ਜੀ ਵਿਚਰ ਰਹੇ ਆ। ਇਹੀ ਸਾਡੀ ਪ੍ਰਾਪਤੀ ਹੈ। ਤੇ ਇੱਕ ਫਰਾਕ ਗੋਰਖਪੁਰੀ ਸਾਹਿਬ ਦਾ ਸ਼ੇਰ ਹੈ ਨਾ, ਮੈਨੂੰ ਵਿੱਚੋਂ ਲਫ਼ਜ਼ ਅੱਗੇ ਪਿੱਛੇ ਹੋ ਜਾਂਦਾ ਕਿ आने वाली नस्लें तुम पर फ़ख्र करेंगी हम नस्लों, जब वो ये जानेंगे कि तुमने ਫਰਾਕ को देखा। ਸਾਡੇ ਤੇ ਇਸ ਕਰਕੇ ਮਾਣ ਕਰਨਗੇ ਵੀ ਇਹ ਉਹ ਲੋਕ ਹੈ ਜਿਹਨੇ ਪਾਤਰ ਸਾਹਿਬ ਨੂੰ ਦੇਖਿਆ ਸੀ, ਹਨਾ।
ਜੀ।
ਇਹੀ ਕਹਿ ਸਕਦੇ ਹਾਂ ਉਸ ਹਸਤੀ ਲਈ, ਸ਼ਾਇਰ ਲਈ, ਉਹ ਐਸੇ ਫਨਕਾਰ, ਐਸੀ ਤਬੀਅਤ ਦੇ ਮਾਲਕ।
ਲਾਸਟ ਮੁਲਾਕਾਤ ਪਾਤਰ ਸਾਹਿਬ ਨਾਲ ਕਦੋਂ ਹੋਈ?
ਮੁਲਾਕਾਤ ਫੋਨ 'ਤੇ ਗੱਲ ਹੋਈ ਸੀ, ਇਸ ਵਾਰ ਮੁਲਾਕਾਤ ਨਹੀਂ ਹੋ ਸਕੀ।
ਜੀ।
ਤੇ ਉਹ ਤਾਂ ਹਰ ਵੇਲੇ ਨਾਲ ਹੀ ਰਹਿੰਦੇ ਸੀ, ਉਹ ਫਿਰ ਦੂਰ ਤਾਂ ਹੈ ਹੀ ਨਹੀਂ ਸੀ।
ਜੀ।
ਹੁਣ ਵੀ ਹਮੇਸ਼ਾ ਨਾਲ ਹੀ ਰਹਿਣਾ, ਅੰਦਰ ਹੀ ਰਹਿਣਾ।
ਜੀ, ਦਿਲ 'ਚ।
ਹਾਂ, ਬਾਪ ਬੱਚਿਆਂ ਤੋਂ ਦੂਰ ਹੁੰਦਾ ਨਹੀਂ ਕਦੇ ਵੀ, ਹਯਾਤੀ ਵਿੱਚ ਵੀ ਬਾਅਦ ਵਿੱਚ ਵੀ ਤਾਂ ਨਾਲ ਹੀ ਚੱਲਦੇ ਹਨ।
ਜੀ। ਜੀ। ਜੀ।
ਕਿ ਐਸਾ ਰੁਤਬਾ ਸੀ ਉਹਨਾਂ ਦਾ ਐਸਾ। ਬਸ ਮੁੱਕਦੀ ਗੱਲ ਕਿ ਸਾਡੀ ਇੰਨੇ ਕੁ ਅਸੀਂ ਜੋਗੇ ਨਹੀਂ ਸੀ ਜਿੰਨਾ ਸਾਨੂੰ ਉਹਨੇ ਕਦਮਾਂ 'ਚ ਬਿਠਾ ਛੱਡਿਆ ਇੰਨੇ ਸਾਲ। ਜੋ ਆਸ਼ੀਰਵਾਦ ਮਿਲੇ, ਮੁਹੱਬਤਾਂ, ਦੁਆਵਾਂ ਮਿਲੀਆਂ, ਜੋ ਵੀ ਮਾੜਾ ਮੋਟਾ ਹੁਣ ਕਰ ਰਹੇ ਹਾਂ, ਮਾਲਕ ਨੇ ਰੋਟੀ ਲਾਈ ਹੈ, ਉਹ ਇਹਨਾਂ ਹਸਤੀਆਂ ਦਾ ਆਸ਼ੀਰਵਾਦ ਹੈ। ਮੇਰੀ ਹਰ ਇੰਟਰਵਿਊ 'ਚ ਤੁਸੀਂ ਸੁਣੀ ਹੋਣੀ ਗੱਲ, ਚੰਗੀਆਂ ਕਿਤਾਬਾਂ, ਚੰਗੇ ਲੇਖਕ, ਉਸਤਾਦ ਲੋਕ, ਗੁਣੀ ਲੋਕ, ਜਿਨ੍ਹਾਂ ਦੀ ਸਰਪ੍ਰਸਤੀ, ਇਹਨਾਂ ਦੀਆਂ ਦੁਆਵਾਂ, ਇਹਨਾਂ ਦੀ ਸੰਗਤ ਕੀਤੀ, ਬਸ ਉਹ 'ਚ ਹੀ ਸਾਰਾ ਕੁਛ।
ਹੂੰ। ਜੀ ਜੀ। ਗੁਰੂ ਦੀ ਐਸੀ ਕਿਹੜੀ ਗੱਲ ਹੈ ਜਿਹੜੀ ਸਦਾ ਜਿਹੜੀ ਆ ਭੁੱਲੀ ਨਹੀਂ ਜਾ ਸਕਦੀ?
ਕਦ ਯਾਰ ਹਜ਼ਾਰਾਂ ਹੀ ਗੱਲਾਂ, ਇੱਕ ਤਾਂ ਕੁਛ ਯਾਦ ਨਹੀਂ ਆਉਂਦਾ ਉਹਦੇ ਦਾ। ਮਤਲਬ ਮੈਨੂੰ ਇੱਕ ਗੱਲ ਕਹੀ ਸੀ, ਪਚਾਨਵੇਂ ਦੀ ਗੱਲ ਹੈ, ਮਤਲਬ ਮੈਂ ਗਾਉਣਾ ਸ਼ੁਰੂ ਕੀਤਾ ਸੀਗਾ, ਯੂਨੀਵਰਸਿਟੀ ਅਸੀਂ ਮਿਲਣ ਗਏ ਗੁਰੂ ਜੀ ਨੂੰ ਇੱਥੇ ਲੁਧਿਆਣੇ, ਚਾਹ ਪੀਂਦੇ ਸੀ ਕੰਟੀਨ 'ਚ, ਉਦੋਂ ਟੇਪਾਂ ਦਾ ਜ਼ਮਾਨਾ ਸੀ।
ਜੀ।
ਮੈਂ ਪਹਿਲਾਂ ਮਾਫੀ ਮੰਗ ਲਵਾਂ, ਵਿੱਚ ਸੈਲਫ ਪ੍ਰੇਜ਼ ਲੱਗੇਗੀ, ਪਰ ਮੈਂ ਗੱਲ ਕਦੇ ਕੀਤੀ ਨਹੀਂ, ਕਦੇ ਕਿਸੇ ਦੋਸਤਾਂ 'ਚ ਕੀਤੀ ਹੋਣੀ ਆ। ਉਹ ਕਹਿੰਦੇ ਯਾਰ ਦੇਬੀ, ਤੇਰਾ ਗਾਣਾ ਜਦੋਂ ਨਾ ਟੇਪ 'ਚ, ਹੁਣ ਗਾਣੇ ਗਾਣੇ ਸੁਣੀਦੇ ਆ, ਨਵਾਂ ਗਾਣਾ ਸੁਣੀਏ ਜਦੋਂ ਆਖਰੀ ਅੰਤਰ ਆਵੇ ਫਿਰ ਪਤਾ ਲੱਗਦਾ ਉਹ ਗੀਤਕਾਰ ਦਾ ਨਾਮ, ਫਿਰ ਪਤਾ ਲੱਗਦਾ ਵੀ ਅੱਛਾ ਇਹ ਗਾਣਾ ਉਹਦਾ ਲਿਖਿਆ ਵਾ।
ਹੂੰ।
ਕਹਿੰਦੇ ਪਤਾ ਨਹੀਂ ਯਾਰ ਤੇਰਾ ਨਵਾਂ ਗਾਣਾ ਵੀ ਨਾ ਮੈਂ ਪਹਿਲੀ ਲਾਈਨ ਸੁਣ ਕੇ ਦੱਸ ਦੇਣਾ ਤੇਰਾ ਲਿਖਿਆ।
ਹੂੰ।
ਸੋ ਮੈਂ ਕਿਹਾ ਮੈਨੂੰ ਤਾਂ ਪ੍ਰੈਜ਼ੀਡੈਂਟ ਅਵਾਰਡ ਮਿਲ ਗਿਆ।
ਜੀ।
ਸੋ ਉਹਨਾਂ ਦੀ ਇੱਕ ਮਤਲਬ ਸੰਸਥਾ ਹੀ ਸੀਗੇ ਉਹ, ਇੱਕ ਰੂਹਾਨੀਅਤ ਦਾ ਇੱਕ ਔਰਾ ਸੀ ਉਹਨਾਂ ਦਾ।
ਯਕੀਨ ਹੋ ਗਿਆ ਸੀ ਕਿ ਉਹ ਇਸ ਦੁਨੀਆ 'ਚ ਨਹੀਂ ਰਹੇ?
ਹਾਲੇ ਵੀ ਨਹੀਂ ਹੋਣਾ, ਕਦੇ ਵੀ ਨਹੀਂ। ਮਾਂ ਬਾਪ ਚਲੇ ਜਾਂਦੇ ਆ, ਤੁਸੀਂ ਮੰਨ ਲੈਂਦੇ ਕਦੇ?
ਜੀ।
ਹੱਥੀਂ ਸਾਰਾ ਕਰਕੇ ਫਿਰ ਭੁਲੇਖਾ ਪੈਂਦਾ, ਦਰਵਾਜ਼ਾ ਖੋਲ੍ਹਦਿਆਂ ਨੂੰ, ਤਾਕੀ ਖੋਲ੍ਹਦਿਆਂ ਨੂੰ, ਆਉਂਦਿਆਂ ਨੂੰ, ਜਾਂਦਿਆਂ ਨੂੰ, ਹੈ ਨਾ। ਉਹੀ ਮਾਪੇ ਨਾਲੇ ਰਹਿੰਦੇ ਹਮੇਸ਼ਾ, ਹੈ ਨਾ। ਔਰ ਪਰ ਉਹ ਚੱਲਣਾ ਤਾਂ ਪੈਂਦਾ, ਪਰ ਤੁਸੀਂ ਕਰ ਕੁਛ ਨਹੀਂ ਸਕਦੇ, ਹੈ ਨਾ।
ਬਿਲਕੁਲ।
ਇੱਕ ਯੁੱਗ ਖਤਮ ਹੋ ਗਿਆ। ਸੁਰਜੀਤ ਪਾਤਰ ਸੁਰਜੀਤ ਪਾਤਰ ਖਤਮ ਨਹੀਂ ਹੋਏ, ਇੱਕ ਯੁੱਗ ਖਤਮ ਹੋ ਗਿਆ। ਔਰ ਸਾਹਿਤ ਦੀ ਦੁਨੀਆ ਦੇ ਵਿੱਚ ਇਸ ਵੇਲੇ ਜੋ ਜੋ ਦਰਦ, ਦੁੱਖ ਮਹਿਸੂਸ ਕੀਤਾ ਜਾ ਰਿਹਾ, ਮੈਂ ਸਮਝਦਾ ਇਸ ਤੋਂ ਪਹਿਲਾਂ ਕਦੇ ਐਸਾ ਹੋਇਆ ਨਹੀਂ ਹੈ। ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਵੀ ਉਹ ਕੱਲ੍ਹ ਬਰਨਾਲੇ ਇੱਕ ਪ੍ਰੋਗਰਾਮ ਕਰਕੇ ਆਏ ਨੇ, ਕੱਲ੍ਹ ਸ਼ਾਮੀ ਅਸੀਂ ਇਕੱਠੇ ਬੈਠੇ ਸੀਗੇ, ਹੈਂ ਜੀ। ਇਹ ਸਭ ਕੁਝ ਦੇ ਬਾਵਜੂਦ ਸਵੇਰੇ ਸੱਤ ਵਜੇ ਸੁਨੇਹਾ ਇਹ ਮਿਲਦਾ ਵੀ ਦੁਨੀਆ 'ਚ ਨਹੀਂ ਰਹੇ। ਇਹ ਤੋਂ ਬੜਾ ਦੁਖਾਂਤ ਹੋਰ ਕੀ ਹੋ ਸਕਦਾ? ਬਹੁਤ ਬੜਾ ਦੁੱਖ ਹੋਇਆ, ਕਿਉਂਕਿ ਸੁਰਜੀਤ ਪਾਤਰ ਉਹ ਇਕੱਲੇ ਮਤਲਬ ਇਕੱਲੇ ਲੇਖਕ ਨਹੀਂ ਸੀਗੇ, ਉਹ ਇੱਕ ਬਹੁਤ ਬੜੀ ਸ਼ਖਸੀਅਤ ਸੀਗੇ। ਦੁਨੀਆ ਦਾ ਕਿਹੜਾ ਕੋਨਾ ਹੈ ਜਿੱਥੇ ਪੰਜਾਬੀ ਵਸਦੇ ਹੋਣ ਔਰ ਉਹਨਾਂ ਨੂੰ ਨਾ ਜਾਣਦੇ ਹੋਣ? ਪਦਮ ਸ਼੍ਰੀ ਦਾ ਖਿਤਾਬ ਮਿਲਿਆ ਹੋਇਆ ਸੀਗਾ। ਇਸ ਤੋਂ ਇਲਾਵਾ ਗਜ਼ਲਗੋ ਸੀਗੇ, ਗੀਤਕਾਰ ਸੀਗੇ, ਸ਼ਾਇਰ ਸੀਗੇ, ਨਜ਼ਮਾਂ ਲਿਖਦੇ ਸੀਗੇ। ਮੇਰੇ ਕਹਿਣ ਦਾ ਮਤਲਬ ਹੈ ਗੁਣਾਂ ਦੀ ਗੁਥਲੀ ਸੀਗੇ, ਸਭ ਕੁਝ ਸੀਗੇ। ਇਸ ਤੋਂ ਇਲਾਵਾ ਗੱਲਬਾਤ ਕਰਨ ਦੇ ਵਿੱਚ ਉਹ ਇੰਨਾ ਮਿੱਠਾ ਬੋਲਦੇ ਸੀ, ਇੰਨਾ ਮਿਲਾਪੜਾ ਗੱਲ ਕਰਦੇ ਸੀ, ਇੰਨਾ ਉਹਨਾਂ ਦਾ ਸਮਾਈਲਿੰਗ ਫੇਸ ਸੀਗਾ ਬਈ ਉਹ ਭੁਲਾਇਆ ਨਹੀਂ ਜਾ ਸਕਦਾ।
ਸਦੀਕ ਸਾਹਿਬ, ਕੱਲ੍ਹ ਕਿਹੜੀਆਂ ਗੱਲਾਂ ਯਾਦਾਂ ਜਿਹੜੀਆਂ ਹੁਣ ਪਤਾ ਲੱਗੀਆਂ ਵੀ ਜਦੋਂ ਜਾਂਦੇ ਨੇ, ਕੱਲ੍ਹ ਤਾਂ ਤੁਸੀਂ ਇਕੱਠੇ ਬੈਠੇ ਸੀ, ਵਧੀਆ ਸਾਰਾ ਮਾਹੌਲ ਸੀ, ਤਾਂ ਅੱਜ ਜਦੋਂ ਪਤਾ ਲੱਗਿਆ ਵੀ ਅਚਾਨਕ ਨਹੀਂ ਰਹੇ ਤਾਂ ਫਿਰ ਉਹ ਕਿਵੇਂ ਬੀਤੀ ਸਾਰੀ?
ਦੇਖੋ, ਜਿਹੜੀਆਂ ਕੱਲ੍ਹ ਗੱਲਾਂ ਹੋਈਆਂ ਨੇ ਉਹ ਤਕਰੀਬਨ ਤਕਰੀਬਨ ਉਚਾਰਨ ਬਾਰੇ, ਸ਼ਬਦਾਂ ਬਾਰੇ, ਭਾਸ਼ਾ ਬਾਰੇ ਹੋਈਆਂ ਨੇ, ਕਿਉਂਕਿ ਉਹ ਬਹੁਤ ਬੜੇ ਸਾਹਿਤਕਾਰ ਸੀਗੇ। ਜਿੰਨੀ ਸ਼ੁੱਧਤਾ ਉਹਨਾਂ ਦੇ ਲਫ਼ਜ਼ਾਂ 'ਚ ਸੀਗੀ ਉਨੀ ਸਾਡਿਆਂ 'ਚ ਨਹੀਂ ਹੋ ਸਕਦੀ। ਮੇਰੇ ਇੱਕ ਦੋਸਤ ਨੇ, ਇਹਨਾਂ ਦੇ ਵੀ ਦੋਸਤ ਨੇ, ਉਹ ਕੈਨੇਡਾ ਤੋਂ ਆਏ ਹੋਏ ਸੀ, ਹਰਜਿੰਦਰ ਥਿੰਦ, ਉਹਨਾਂ ਦਾ ਉੱਥੇ ਚੈਨਲ ਹੈ ਵੈਨਕੂਵਰ, ਬਹੁਤ ਅੱਛੇ ਐਂਕਰ ਨੇ ਉਹ। ਉਹਨਾਂ ਨੇ ਸਵਾਲ ਕਰ ਦਿੱਤਾ ਪਾਤਰ ਸਾਹਿਬ ਨੂੰ ਤੇ ਪਾਤਰ ਸਾਹਿਬ, ਅੱਜ ਕੱਲ੍ਹ ਸਟੇਜ 'ਤੇ ਬੋਲਣ ਵਾਲੇ ਕੁਝ ਲੋਕ ਲਫ਼ਜ਼ ਸ਼ੁੱਧ ਨਹੀਂ ਬੋਲਦੇ, ਹੈ ਜੀ, ਜਜ਼ਬਾਤ ਨੂੰ ਜਜ਼ਬਾਤ ਕਹਿੰਦੇ ਨੇ, ਜ਼ਰੂਰ ਨੂੰ ਜ਼ਰੂਰ ਕਹਿੰਦੇ ਨੇ, ਹੈ ਜੀ, ਜ਼ੋਰ ਜ਼ੋਰ ਨੂੰ ਜ਼ੋਰ ਕਹਿੰਦੇ ਨੇ, ਵੀ ਇਹਦਾ ਕੀ ਹੋਣਾ ਚਾਹੀਦਾ, ਇਹ ਕਿਵੇਂ ਸ਼ੁੱਧਤਾ ਕਿਵੇਂ ਹੋ ਸਕਦੀ ਹੈ? ਉਹਨਾਂ ਨੇ ਫਿਰ ਸਾਨੂੰ ਦਸ ਮਿੰਟ ਲਾ ਕੇ ਇਹ ਗੱਲ ਸਮਝਾਈ ਵੀ ਦੇਖੋ, ਜਿਹੜਾ ਲਫ਼ਜ਼ ਜਿੱਥੇ ਵਰਤ ਕੇ ਉਹ ਆਪਣਾ ਪ੍ਰਭਾਵ ਛੱਡਦਾ ਹੈ, ਹਾਂਜੀ, ਉਹਨੂੰ ਉਸੇ ਤਰ੍ਹਾਂ ਵਰਤ ਲਵੋ, ਫਿਰ ਕੋਈ ਗੁਨਾਹ ਨਹੀਂ ਹੈ। ਪਰ ਜੇ ਤੁਸੀਂ ਮਤਲਬ ਬਗੈਰ ਸੋਚੇ ਸਮਝੇ ਤੋਂ ਗਲਤ ਬੋਲਦੇ ਹੋ, ਫਿਰ ਉਹ ਵਾ- ਵਾਕਈ ਗਲਤ ਹੈ। ਹਾਂਜੀ, ਉਹਨਾਂ ਨੇ ਬੜਾ ਕਹਿੰਦੇ ਇੱਕ ਜ਼ੋਰ ਲਫ਼ਜ਼ ਹੈ, ਜ਼ੋਰ, ਜ਼ੋਰ ਦਾ ਮਤਲਬ ਹੁੰਦਾ ਤਾਕਤ, ਹੂੰ ਜ਼ੋਰ ਦਾ ਮਤਲਬ ਹੁੰਦਾ ਤਾਕਤ। ਉਹ ਕਹਿੰਦੇ ਤਾਕਤ ਹੈ, ਪਰ ਜਦੋਂ ਅਸੀਂ ਪੰਜਾਬੀ ਦੇ ਵਿੱਚ ਕਿਸੇ ਵਾਰ ਦੇ ਵਿੱਚ ਜ਼ੋਰ ਕਹਿੰਦੇ ਹਾਂ, ਹਾਂਜੀ, ਉਹ ਉਦੋਂ ਬਹੁਤ ਖੂਬਸੂਰਤ ਲੱਗਦਾ।
ਸਦੀਕ ਸਾਹਿਬ, ਅ, ਸੋਚਿਆ ਸੀਗਾ ਕਿ ਕਾ- ਜਿਹੜੇ ਕੱਲ ਬੈਠੇ ਹੋ ਅ, ਪਾਤਰ ਸਾਹਿਬ ਨਾਲ ਕਿ ਆਖਰੀ ਮੁਲਾਕਾਤ ਸੀ? ਕਦੀ ਜ਼ਿਹਨ ਚ ਆਈ ਸੀ ਗੱਲ ਕਿ ਇੱਕ ਆਖਰੀ ਹੋ ਸਕਦੀ?
ਨਹੀਂ, ਦੇਖੋ, ਇਨਸਾਨ ਦੇ ਵਿੱਚ ਕੀ ਹੈ, ਆਦਮੀ ਹੈ ਇੱਕਦਮ ਹੀ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਪੁੱਛ ਲਿਆ, ਮਰਦਾਨਿਆ, ਜ਼ਿੰਦਗੀ ਔਰ ਮੌਤ 'ਚ ਕਿੰਨਾ ਕੁ ਫਰਕ ਹੈ? ਕਹਿੰਦਾ, ਗੁਰੂ ਜੀ, ਰਾਤ ਨੂੰ ਸੁੱਤੇ, ਸਵੇਰੇ ਨਾ ਜਾਗੇ ਨਾ ਹੀ ਜਾਗੇ। ਕਹਿੰਦੇ, ਮਰਦਾਨਿਆ, ਤੂੰ ਤਾਂ ਬਹੁਤ ਦੂਰ ਚਲਿਆ ਗਿਆ, ਤੂੰ ਇਹ ਗੱਲ ਕਰ ਵੀ ਸਾਹ ਆਇਆ ਕਿ ਨਾ ਆਇਆ। ਰਾਤ ਔਰ ਦਿਨ ਤਾਂ ਬਹੁਤ ਦੂਰ ਹੁੰਦੇ ਨੇ। ਇਸ ਕਰਕੇ ਅ, ਇਹ ਪਰਮਾਤਮਾ ਦੇ ਹੱਥ ਜਿਹੜੀ ਚੀਜ਼ ਹੈ ਨਾ, ਇਸ ਨੂੰ ਉਹੀ ਜਾਣ ਸਕਦਾ, ਮੈਂ ਔਰ ਤੁਸੀਂ ਔਰ ਕੋਈ ਹੋਰ ਉਹਨੂੰ ਇਹਨੂੰ ਜਾਣ ਨਹੀਂ ਕੋਈ ਸਕਦਾ। ਇਸ ਕਰਕੇ ਜਿਹੜੀਆਂ ਰਾਤ ਗੱਲਾਂ ਹੋਈਆਂ ਨੇ, ਜੇ ਉੱਥੇ ਇਹ ਵੀ ਕੋਈ ਗੱਲ ਹੋ ਜਾਂਦੀ ਨਾ ਵੀ ਮੇਰਾ ਤਾਂ ਸਿਰ ਦੁਖਦਾ ਯਾਰ, ਹਾਂਜੀ, ਮੇਰੇ ਤਕਲੀਫ ਹੈ ਯਾਰ, ਮੈਂ ਜਾਣਾ, ਤਾਂ ਵੀ ਅਸੀਂ ਗੱਲ ਮੰਨ ਲੈਂਦੇ। ਐਡੀ ਖੂਬਸੂਰਤੀ ਨਾਲ ਗੱਲਾਂ ਹੋਈਆਂ ਨੇ, ਐਡੀ ਪਿਆਰੀ ਮਹਿਫਿਲ ਸੀਗੀ। ਉੱਥੇ ਸਿਰਫ ਗੱਲਾਂ ਸ਼ਬਦਾਂ ਦੀਆਂ, ਸਾਹਿਤ ਦੀਆਂ। ਉਹਨਾਂ ਨੇ ਗ- ਗਜ਼ਲ ਸੁਣਾਈ, ਗਾ ਕੇ ਸੁਣਾਈ, ਬਹੁਤ ਪਿਆਰੀ ਗਜ਼ਲ ਸੁਣਾਈ। ਹਾਂਜੀ, ਇੱਕ ਮੁੰਡਾ ਪੀਟਰ ਬੈਠਾ ਸੀਗਾ, ਜਸਵੰਤ ਸੰਦੀਲਾ ਜੀ ਬੈਠੇ ਸੀਗੇ, ਹੂੰ, ਉਹ ਹਰਜਿੰਦਰ ਥਿੰਦ ਬੈਠੇ ਸੀ ਕੈਨੇਡਾ ਵਾਲੇ। ਹਾਂਜੀ, ਮੇਰੇ ਕਹਿਣ ਦਾ ਮਤਲਬ ਪੰਜ ਛੇ ਬੰਦੇ ਬੈਠੇ ਸੀਗੇ, ਬੜੀਆਂ ਖੂਬਸੂਰਤ ਗੱਲਾਂ ਹੋਈਆਂ। ਇੱਕ ਦਿਮਾਗ 'ਚ ਹੀ ਨਹੀਂ ਆ ਸਕਦੀ ਗੱਲ ਬਈ ਐਸਾ ਕੁਛ ਹੋ ਸਕਦਾ। ਪਰ ਇਹ ਤਾਂ ਮੈਨੂੰ ਸਵੇਰੇ ਜਦੋਂ ਅਠਾਰਾਂ ਨਿਊਜ਼ ਅਠਾਰਾਂ ਤੋਂ ਫੋਨ ਆਇਆ ਸੱਤ ਕੁ ਵਜੇ, ਹਾਂਜੀ, ਕਟਾਰੀਆ ਦਾ, ਅਹ ਸਦੀਕ ਜੀ, ਪਾਤਰ ਸਾਹਿਬ ਨਹੀਂ ਰਹੇ। ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਹੋਇਆ। ਮੈਂ ਕਿਹਾ, ਕੌਣ? ਕਹਿੰਦਾ, ਮੈਂ ਕਟਾਰੀਆ ਬੋਲਦਾ। ਬਈ ਉਹ ਨਿਊਜ਼ ਵਾਲੇ ਬੋਲਦੇ ਨੇ। ਮੇਰੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ। ਮੈਂ ਕਿਹਾ, ਆਹ ਕੀ ਹੋ ਗਿਆ? ਅਸੀਂ ਤਾਂ ਰਾਤ ਨੂੰ ਇਕੱਠੇ ਆਏ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਅਸੀਂ ਇਕੱਠੇ ਬੈਠੇ ਸੀਗੇ। ਹਾਂਜੀ, ਤਾਂ ਇਸ ਕਰਕੇ ਮੈਂ ਸਮਝਦਾ ਬਈ ਪਰਮਾਤਮਾ ਦੀ ਲੀਲਾ ਨੂੰ ਉਹੀ ਜਾਣਦਾ, ਹੋਰ ਤਾਂ ਕਿਸੇ ਦੇ ਵੱਸ ਦਾ ਨਾ ਰੋਗ ਹੈਗਾ, ਨਾ ਇਹਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੇ ਕੋਈ, ਇੱਥੇ ਤੱਕ ਤਾਂ ਪਹੁੰਚ ਹੀ ਨਹੀਂ ਸਕਦਾ ਕੋਈ। ਜੋ ਜਿਹੜੀ ਰਾਤ ਮਹਿਫਿਲ ਸੀਗੀ, ਉਹ ਬਹੁਤ ਅੱਛੀ ਸੀਗੀ, ਬਹੁਤ ਵਧੀਆ ਸੀਗੀ। ਪਰ ਮੇਰੀ ਮੈਂ ਸਮਝਦਾ ਵੀ ਖੁਸ਼ਕਿਸਮਤੀ ਇਹ ਹੈ ਵੀ ਬੜੀ ਦੇਰ ਤੋਂ ਬਾਅਦ ਉਹ ਮੈਨੂੰ ਮਿਲੇ ਸੀਗੇ, ਬਹੁਤ ਸਾਰੀਆਂ ਪਿਆਰੀਆਂ ਗੱਲਾਂ ਹੋਈਆਂ, ਫਿਰ ਸਾਡੀਆਂ ਕੁਝ ਫੋਟੋਆਂ ਹੋ ਗਈਆਂ। ਹਾਂਜੀ, ਉਹ ਫੋਟੋ, ਬਲਕਿ ਮੈਨੂੰ ਮੇਰੀ ਖੁਸ਼ਕਿਸਮਤੀ ਇਹ ਰਹੀ ਹੈ ਬਈ ਉਹਨਾਂ ਨੇ ਜਦੋਂ ਸਾਰਿਆਂ ਦੀਆਂ ਫੋਟੋਆਂ ਖਿੱਚੀਆਂ ਗਈਆਂ, ਗਰੁੱਪ ਫੋਟੋਜ਼, ਕੈਮਰਾਮੈਨ ਨੂੰ ਬੁਲਾ ਕੇ ਕਹਿੰਦੇ ਕਹਿੰਦੇ ਯਾਰ, ਮੇਰੀ ਤੇ ਸਦੀਕ ਦੀ ਇੱਕ ਫੋਟੋ ਖਿੱਚ ਦੇ। ਫਿਰ ਉਹਨਾਂ ਨੇ ਨਾ ਆਹ ਫੋਟੋ
ਦਿਖਾ ਦਿਓ। ਇਹ ਆਖਰੀ ਫੋਟੋ ਹੈ ਜੀ ਤੁਹਾਡੇ ਨਾਲ?
ਇਸ ਤੋਂ ਪਹਿਲਾਂ ਸਾਡੀ ਕਦੇ ਫੋਟੋ ਵੀ ਨਹੀਂ ਹੈ, ਹਾਲਾਂਕਿ ਮੈਂ ਉਹਨਾਂ ਨਾਲ ਬਹੁਤ ਦੇਰ ਦਾ ਜੁੜਿਆ ਹੋਇਆ।
ਅੱਛਾ ਜੀ। ਫੋਟੋ ਨਹੀਂ ਕਦੀ ਕਰਾਈ?
ਉਹਨਾਂ ਲਈ ਕਦੇ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਦੇ ਅਹ, ਜਨਮਦਾਤਾ ਕਹਿ ਲਓ ਜਾਂ ਪ੍ਰਧਾਨ ਕਹਿ ਲਓ, ਜਸਵਾਲ ਸਾਹਿਬ ਸੀਗੇ, ਇਹ ਵਾਈਸ ਪ੍ਰੈਜ਼ੀਡੈਂਟ ਸੀਗੇ ਅਤੇ ਮੈਂ ਫਾਊਂਡਰ ਮੈਂਬਰ ਸੀਗਾ। ਇਸ ਕਰਕੇ ਮੇਲ ਜੋਲ ਤਾਂ ਹੁੰਦਾ ਰਹਿੰਦਾ ਸੀਗਾ। ਹਾਂਜੀ, ਉਦੋਂ ਫਿਰ ਐਸੀ ਗੱਲ ਹੋਈ ਬਈ ਇੱਕ ਦੂਜੇ ਨਾਲ ਮਿਲਦੇ ਸੀਗੇ, ਲੇਕਿਨ ਕੰਮ ਦੇ ਵੇਲੇ ਫਿਰ ਮੇਰਾ ਫੀਲਡ ਹੋਰ ਹੈ, ਇਹਨਾਂ ਦਾ ਹੋਰ ਸੀਗਾ। ਮਿਲਦੇ ਜੁਲਦੇ ਜ਼ਰੂਰ ਸੀ, ਇੱਕ ਦੂਜੇ ਦਾ ਅਦਬ ਕਰਦੇ ਸੀ, ਸਤਿਕਾਰ ਕਰਦੇ ਸੀਗੇ, ਹੈਂ। ਪਰ ਜਿਹੜੀ ਰਾਤ ਦੀ ਮਿਲਣੀ ਸੀ ਨਾ, ਇੱਕ ਘੰਟਾ ਇਕੱਠੇ ਬੈਠਣਾ ਔਰ ਸਿਰਫ ਅਸੀਂ ਪੰਜ ਚਾਰ ਬੰਦਿਆਂ ਨੇ ਬੈਠਣਾ, ਉਹ ਬਹੁਤ ਖੂਬਸੂਰਤ ਸੀ, ਬਹੁਤ ਅੱਛੀ ਸੀ ਔਰ ਯਾਦਗਾਰ ਸੀ। ਹਾਂਜੀ, ਇਹ ਗੱਲ ਇਹ ਪਤਾ ਨਹੀਂ ਸੀਗਾ ਵੀ ਇਹ ਆਖਰੀ ਹੈ।